ਹੋਵੈ ਸਤਿਗੁਰੂ ਮੈਂ ਪਾਸ ਕਰ ਆਇਆ।
ਚੰਗੇ ਭਾਗ ਉਤਰੇ ਤੇਰਾ ਕਾਰਜ ਸਭ ਸਵਾਰਿਆ।
ਸਭ ਨਾਨਕ ਆਤਮ ਰੰਗ ਸੋਵੇ ਸੋ ਕਿਉ ਮਨ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚ
ਤੇਰੇ ਸੁਖ ਪਾਵੇ।
ਸਦਾ ਸਿਫਤ ਸਲਾਹ ਤੇਰੀ ਰਾਮ ਮਨ ਵਸਾਏ।
ਲਾਲ ਜਿਨ ਕੈ ਨਾਨਕ ਵਸਿਆ ਵਾਜੇ ਸ਼ਬਦ ਕਬੀਰ।
ਹਰ ਸੁਭਾਗੇ ਸਭ ਦਰਵਾਜੇ ਕਾਜ ਕਰ ਤਾਰਿਆ।
ਵਾਹਿਗੁਰੂ ਸਾਹਿਬ ਜੀ ਕੀ ਫਤਿਹ। ਜਿਹਾ ਚੀਰੀ ਲਿਖਿਆ ਤੇਰਾ ਹੁਕਮ ਕਮਾਵੇ, ਕੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ। ਅੱਜ ਅਸੀਂ ਸਰ ਰਣਜੀਤ ਸਿੰਘ ਮਸੌਨ ਜੀ ਦੀ ਮਾਤਾ ਜੀ ਦੇ ਭੋਗ ਤੇ ਇਕੱਤਰ ਹੋਏ ਹਾਂ। ਇਸ ਵਕਤ ਸਾਡੇ ਸੰਪੂਰਨ ਜਿਹੜੇ ਅਹੁਦੇਦਾਰ ਅਤੇ ਮੈਂਬਰ ਸਾਹਿਬਾਨ ਮੌਜੂਦ ਨੇ ਤੇ ਅਸੀਂ ਆਪਣੀ ਐਸੋਸੀਏਸ਼ਨ ਵੱਲੋਂ ਮਾਤਾ ਜੀ ਨੂੰ ਆਪਣੀ ਸ਼ਰਧਾ ਦੇ ਫੁੱਲ ਜਿਹੜੇ ਉਹ ਅਰਪਿਤ ਕਰਦੇ ਹਾਂ। ਤੇ ਇੱਥੇ ਅਸੀਂ ਸਿਰਫ ਇੱਕ ਗੱਲ ਕਰਨੀ ਚਾਹਾਂਗੇ ਵੀ ਜਿਸ ਤਰ੍ਹਾਂ ਕਿ ਸਾਡੇ ਤੋਂ ਪਹਿਲੇ ਬੁਲਾਰੇ ਨੇ ਦੱਸਿਆ ਹੈ ਕਿ ਮਾਂ ਦਾ ਦਰਜਾ ਸ਼ਾਇਦ ਕੋਈ ਨਹੀਂ ਲੈ ਸਕਦਾ। ਇਸ ਗੱਲ ਤੋਂ ਭਲੀ ਭਾਂਤੀ ਜਿਹੜਾ ਮੈਂ ਜਾਣੂ ਹਾਂ ਕਿ ਇਸ ਪਰਿਵਾਰ ਨੂੰ ਮਾਤਾ ਜੀ ਨੇ ਕਿਸ ਤਰ੍ਹਾਂ ਇੱਕ ਮੁੱਠ ਵਿੱਚ ਬੰਨ੍ਹ ਕੇ ਰੱਖਿਆ ਅਤੇ ਕਿਸ ਤਰ੍ਹਾਂ ਇਸ ਪਰਿਵਾਰ ਨੂੰ ਮਤਲਬ ਕਿ ਇਸ ਅਹ, ਦੀ ਤਰੱਕੀ ਦੇ ਵਿੱਚ ਮਾਤਾ ਜੀ ਦਾ ਜੋ ਸਹਿਯੋਗ ਰਿਹਾ ਅਤੇ ਮਾਤਾ ਜੀ ਦੇ ਸੰਸਕਾਰ ਸਮੇਂ ਵੀ ਅਸੀਂ ਸਾਰੇ ਪਹੁੰਚੇ ਸੀ ਤੇ ਉਸ ਸਮੇਂ ਜੋ ਕਾਰਡਾਂ ਦਾ ਮਾਹੌਲ ਸੀ, ਉਸ ਦੌਰਾਨ ਵੀ ਜੋ ਇੱਕ ਸੱਜਣ ਪਹੁੰਚੇ ਉਹਨਾਂ ਨੂੰ ਅਸੀਂ ਅਹ, ਧੰਨਵਾਦ ਕਰਦੇ ਹਾਂ। ਤੇ ਅੱਜ ਵੀ ਜਿਹੜੀ ਸੰਗਤ ਜਾਂ ਸਾਡੀ ਪ੍ਰੈਸ ਦੇ ਨੁਮਾਇੰਦੇ ਸਰ ਜਸਬੀਰ ਸਿੰਘ ਜੀ ਪੱਟੀ ਸਾਹਿਬ ਨੇ ਜਾਂ ਸਾਡੇ ਪ੍ਰਧਾਨ ਰਣਜੀਤ ਸਿੰਘ ਸੌਂ ਦੇ ਨਾਲ ਬੈਠੇ ਰਾਮਪੁਰਾ ਜੀ ਨੇ, ਚੰਡੀਗੜ੍ਹ ਤੋਂ ਜੱਸੋਵਾਲ ਜੀ ਇੱਥੇ ਪਹੁੰਚੇ ਨੇ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਤੇ ਅਖੀਰ ਵਿੱਚ ਇਹੋ ਹੀ ਅਰਦਾਸ ਕਰਦੇ ਹਾਂ ਵੀ ਇਸ ਪਰਿਵਾਰ ਨੂੰ ਜੋ ਇੱਕ ਘਾਟਾ ਪਿਆ ਹੈ, ਪਰਿਵਾਰ ਨੂੰ ਉਹ ਮਾਲਕ ਜਿਹੜਾ ਇੱਕ ਤੌਫੀਕ ਬਖਸ਼ੇ, ਇੱਕ ਉਹਨਾਂ ਦੇ ਸਿਰ ਤੇ ਆਪਣਾ ਹੱਥ ਧਰੇ ਤਾਂ ਕਿ ਮਾਤਾ ਜੀ ਦੀ ਕਮੀ ਜਿਹੜੀ ਹੈ ਉਹ ਰੱਬ ਜਿਹੜੀ ਉਹ ਪੂਰੀ ਕਰ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸਾਹਿਬ ਜੀ ਕੀ ਫਤਿਹ।
ਗੁਰਗੱਦੀ ਤੇ ਬਿਰਾਜਮਾਨ ਸਾਹਿਬ ਇਕਬਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਸਤਿਕਾਰਯੋਗ।
ਫਤਿਹ। ਕਿ ਅੱਜ ਮੇਰੇ ਕੋਲ ਬੋਲਿਆ ਨਹੀਂ ਜਾ ਰਿਹਾ ਕਿ ਮੇਰੀ ਮਾਂ ਦੀ ਡੇਟ ਆਖਰੀ ਆ ਕਿ ਮੈਂ ਜਿੰਨੇ ਵੀ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਆ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਪਹੁੰਚੇ ਆ ਕਿ ਮੇਰੀ ਮਾਂ ਨੂੰ ਮੇਰੇ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੜ੍ਹਾਈ ਤੇ ਮੇਰੇ ਬਜ਼ੁਰਗਾਂ ਤੋਂ ਬਜ਼ੁਰਗਾਂ ਤੋਂ ਆਸ਼ੀਰਵਾਦ ਲਿਆ ਜਾਂਦਾ, ਹਮੇਸ਼ਾ ਹੀ ਉਹਨਾਂ ਦੀਆਂ ਸਿੱਖਿਆਵਾਂ 'ਤੇ ਚੱਲਿਆ ਜਾਂਦਾ, ਉਹਨਾਂ ਦੇ ਦੱਸੇ ਤੇ ਜਿਹੜੀ ਮਾਂ ਦੀ ਗੱਲ ਕੀਤੀ ਗਈ ਹੈ, ਮਾਂ ਨੂੰ ਜਿਸ ਘਰ ਦੇ ਵਿੱਚ ਮਾਂ ਦਾ ਸਾਇਆ ਉੱਠ ਜੇ, ਕਹਿੰਦੇ ਉਸ ਘਰ ਦੇ ਵਿੱਚੋਂ ਲੋਰੀਆਂ ਦਾ ਖਜ਼ਾਨਾ ਮੁੱਕ ਜਾਂਦਾ, ਤੇ ਜਿਸ ਘਰ ਦੇ ਵਿੱਚੋਂ ਬਾਪ ਦਾ ਸਾਇਆ ਉੱਠ ਜੇ, ਉੱਥੇ ਬੱਚਿਆਂ ਦਾ ਵੀ ਘਰ। ਸਾਨੂੰ ਇਹਨਾਂ ਦੋਵਾਂ ਦਾ ਅਹਿਸਾਸ ਹੁੰਦਾ ਉਦੋਂ ਹੁੰਦਾ ਜਦੋਂ ਇਹ ਸਾਡੇ ਵਿਛੜ, ਔਰ ਜਦੋਂ ਵਿਛੜ ਜਾਂਦੇ ਨੇ ਫਿਰ ਯਾਦ ਵੀ ਆਉਂਦੀ ਹੈ। ਫਿਰ ਯਾਦ ਕਰਕੇ ਅਸੀਂ ਉਹਨਾਂ ਨੂੰ ਉਹਨਾਂ ਦੇ ਉਦਾਹਰਨ ਗੁਰੂ ਸਾਹਿਬ ਦੀ ਸਿੱਖਿਆ ਦੱਸਿਆ। ਕਹਿੰਦੇ ਮੇਰੀ ਬੇਟੀ ਨੇ ਜਿਹੜਾ ਹੱਥ ਸੀ ਉਹ ਸੰਭਾਲ ਕੇ ਰੱਖਿਆ ਤੇ ਉਸ ਹੱਥ ਦੇ ਉੱਤੇ ਉਹਨੇ ਇਬਾਦਤ ਲਿਖੀ, ਇਬਾਦਤ ਦੀ ਗਵਾਹੀ ਲਿਖੀ ਤੇ ਉਹਨੂੰ ਬਾਅਦ ਵਿੱਚ ਉਸੇ ਹੱਥ ਤੋਂ ਨੋਬਲ ਪਾਈ। ਇਹ ਹੈ ਸਾਡੇ ਬਜ਼ੁਰਗਾਂ ਦੀਆਂ ਸਿੱਖਿਆਵਾਂ ਤੇ ਚੱਲਣ ਦਾ ਜਿਹੜਾ ਸਾਡਾ ਨਤੀਜਾ। ਰਹੀ ਗੱਲ ਪੱਤਰਕਾਰਤਾ।
ਦੀਨ ਦੁਨੀਆ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਦੇ ਵਿੱਚ ਬਿਰਾਜਮਾਨ ਸਮੂਹ ਸਾਧ ਸੰਗਤ ਜੀ, ਸਤਿਕਾਰ ਨਾਲ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਣਾ ਰਾਉ ਨਾ ਕੋ ਰਹੇ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ, ਕੋਈ ਨਾ ਬੰਦੇ ਧੀਰ ਦੇ ਮਾਂ ਵਾਕਾਂ ਅਨੁਸਾਰ ਜੋ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਪਰਿਵਾਰ ਵਾਸਤੇ, ਸਮਾਜ ਵਾਸਤੇ, ਆਪਣੇ ਪਿੰਡ ਵਾਸਤੇ, ਇਲਾਕੇ ਵਾਸਤੇ ਕੋਈ ਚੰਗੇ ਕੰਮ ਕਰ ਜਾਂਦਾ, ਲੋਕ ਉਹਨੂੰ ਹਮੇਸ਼ਾ ਹੀ ਯਾਦ ਕਰਦੇ ਨੇ। ਉਹਨਾਂ ਵਿੱਚੋਂ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਜੀ ਸੁਖਵਿੰਦਰ ਕੌਰ ਜੀ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਬੜੇ ਸਾਦਗੀ ਤਰੀਕੇ ਨਾਲ ਤੇ ਗੁਰੂ ਦੇ ਭੈ ਵਿੱਚ ਰਹਿ ਕੇ ਆਪਣੇ ਪਰਿਵਾਰ ਦੀ ਕਾਮਯਾਬੀ ਵਾਸਤੇ, ਆਪਣੇ ਧੀਆਂ ਪੁੱਤਰਾਂ ਨੂੰ ਪੜ੍ਹਾ ਲਿਖਾ ਕੇ ਜਿੱਥੇ ਉਹਨਾਂ ਨੇ ਸਮੇਂ ਦਾ ਹਾਣੀ ਬਣਾਇਆ ਤੇ ਆਗੂ ਸਾਹਿਬਾਨ ਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠ ਇਹ ਗੱਲ ਦਰਸਾਉਂਦਾ ਵਾ ਕਿ ਮਸੌਣ ਸਾਹਿਬ ਦੇ ਪਰਿਵਾਰ ਦਾ ਲੋਕਾਂ ਦੇ ਵਿੱਚ ਕਿੰਨਾ ਪਿਆਰ ਹੈ। ਮਾਤਾ ਇੱਕ ਸੂਰਜ ਵਾਂਗ ਹੁੰਦੀ ਆ, ਸੂਰਜ ਛਿਪ ਜਾਵੇ ਤੇ ਹਨੇਰਾ ਛਾ ਜਾਂਦਾ। ਇਸ ਪਰਿਵਾਰ ਤੇ ਹਨੇਰੇ ਦੇ ਬੱਦਲ ਛਾਏ ਆ, ਕਿਉਂਕਿ ਮਾਤਾ ਜੀ ਦੀ ਉਮਰ ਕੋਈ ਜ਼ਿਆਦਾ ਨਹੀਂ, ਸੱਤਰ ਸਾਲ ਸੀ। ਗਮਗੀਨ ਮਾਹੌਲ ਆ। ਮਾਂ ਵਰਗਾ ਘਨਛਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਵੇ, ਜਿਸ ਕੋਲੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਮਾਤਾ ਬਾਰੇ ਬਹੁਤ ਲੰਮਾ ਸਮਾਂ ਬੋਲਿਆ ਜਾ ਸਕਦਾ ਵਾ, ਪਰ ਬਹੁਤ ਟਾਈਮ ਹੋ ਚੁੱਕਾ ਵਾ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ, ਮੇਰੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਵੀਰ ਸਿੰਘ ਜੀ ਲੋਪੋਕੇ ਸਾਹਿਬ, ਸਾਬਕਾ ਵਿਧਾਇਕ ਉਹਨਾਂ ਵੱਲੋਂ ਮੈਂ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਓ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮਾਂ ਦੇ ਸ਼ਬਦ ਦੀ ਵਿਆਖਿਆ ਕਰਨੀ ਹੀ ਬਹੁਤ ਮੁਸ਼ਕਲ ਹੈ, ਕਿਉਂਕਿ ਮਾਂ ਇੱਕ ਅਜਿਹੀ ਚੀਜ਼ ਆ ਦੁਨੀਆ ਦੇ ਉੱਤੇ ਜੋ ਹਰ ਦੁੱਖ ਸੁੱਖ ਆਪ ਸਹਿਣ ਕਰਦੀ ਆ, ਲੇਕਿਨ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਦੇ ਲਈ ਪ੍ਰੇਰਿਤ ਕਰਦੀ ਆ ਤੇ ਚੜ੍ਹਦੀ ਕਲਾ ਦੇ ਵਿੱਚ ਰੱਖਦੀ ਆ। ਹਾਲਾਂਕਿ ਪਿਓ ਦੀ ਵੀ ਓਡੀ ਹੀ ਘਾਲਣਾ ਹੁੰਦੀ ਆ, ਪਿਓ ਸਿਰਫ ਬਾਹਰ ਤੋਂ ਕਮਾ ਕੇ ਲੈ ਕੇ ਆਉਂਦਾ, ਲੇਕਿਨ ਆਪਣੇ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਉਸ ਨੂੰ ਡਿਵਾਈਡ ਕਰਨਾ ਕਿ ਉਹਨੂੰ ਕਿਸ ਚੀਜ਼ ਦੀ ਲੋੜ ਹੈ, ਇਹ ਮਾਂ ਨੂੰ ਹੀ ਪਤਾ ਹੁੰਦਾ। ਮਾਤਾ ਸੁਖਵਿੰਦਰ ਕੌਰ ਦੀ ਜਿਸ ਤਰ੍ਹਾਂ ਅਸੀਂ ਗੱਲ ਕਰਦੇ ਸੀਗੇ ਕਿ ਪਰਿਵਾਰ ਦੇ ਵਿੱਚ ਦੋ ਭਰਾ ਹੋਣ, ਤਿੰਨ ਭਰਾ ਹੋਣ, ਜਿਉਂ ਵਿਆਹ ਹੁੰਦਾ ਤੇ ਅਲੱਗ ਹੋ ਜਾਂਦੇ ਨੇ, ਲੇਕਿਨ ਜੇ ਪਰਿਵਾਰ ਦਾ ਮੁਖੀ, ਖਾਸ ਕਰ ਮਾਂ, ਵਧੀਆ ਤਰੀਕੇ ਨਾਲ ਬੱਚਿਆਂ ਦੀ ਪਾਲਣਾ ਕਰਦੀ ਹੈ ਤਾਂ ਬੱਚੇ ਸਾਰੀ ਜ਼ਿੰਦਗੀ ਇਕੱਠੇ ਰਹਿੰਦੇ ਨੇ, ਇੱਕ ਯੁੱਗ ਦਾ ਅੰਤ ਹੋ ਜਾਂਦਾ। ਜਦੋਂ ਕਿਸੇ ਦੀ ਜਿੰਨੀ ਕੁ ਵਾਹਿਗੁਰੂ ਸਾਹਾਂ ਦੀ ਪੂੰਜੀ ਦੇ ਕੇ ਇਸ ਸੰਸਾਰ ਤੇ ਸਾਨੂੰ ਭੇਜਦਾ ਤੇ ਉਹ ਜਦੋਂ ਪੂਰੀ ਹੁੰਦੀ ਹੈ ਤਾਂ ਇਸ ਦੁਨੀਆ ਤੋਂ ਜਾਣਾ ਵੀ ਪੈਂਦਾ। ਜਿਸ ਪਰਮਾਤਮਾ ਦਾ ਨਾਮ ਜਪਦੇ ਹੋ ਤਾਂ ਜਿਹੜੀ ਮੌਤ ਆ ਉਹ ਆਸਾਨ ਹੋ ਜਾਂਦੀ ਹੈ। ਹਾਲਾਂਕਿ ਮੌਤ ਆਸਾਨ ਕਿਸੇ ਲਈ ਨਹੀਂ ਹੁੰਦੀ, ਜਦੋਂ ਚਲੋ ਇਹ ਮੰਨਦੇ ਹਾਂ ਕਿ ਮੌਤ ਆਸਾਨ ਹੋ ਜਾਂਦੀ ਆ। ਹੁਣ ਤੋਂ ਬਾਅਦ ਜਦੋਂ ਕਿਹਾ ਜਾਂਦਾ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਉਹ ਭਾਣਾ ਹੁਣ ਮੰਨਣਾ ਸ਼ੁਰੂ ਹੋਣਾ ਜਦੋਂ ਤੁਹਾਨੂੰ ਲੋਕ ਦਿਖਣੇ ਘੱਟ ਹੋ ਜਾਣੇ ਨੇ, ਇੱਕ ਦਿਨ, ਦੋ ਦਿਨ, ਚਾਰ ਦਿਨ, ਹੌਲੀ ਹੌਲੀ ਰਿਸ਼ਤੇਦਾਰੀਆਂ ਖਤਮ, ਮਤਲਬ ਖਤਮ ਹੋਣ ਵੱਲ ਜਾਣੀਆਂ ਸ਼ੁਰੂ ਹੋ ਜਾਂਦੇ। ਬਹੁਤ ਸਾਰੇ ਵਧੀਆ ਬੰਦੇ ਵੀ ਹੁੰਦੇ ਨੇ ਜਿਹੜੇ ਪਰਿਵਾਰ ਨੂੰ ਫਿਰ ਵੀ ਸਾਂਭਦੇ ਨੇ, ਕਿ ਜਿਹਦੇ ਵਿੱਚ ਭੂਆ ਦੀ ਗੱਲ ਕਰੀਏ, ਮਾਸੀਆਂ ਦੀ ਗੱਲ ਕਰੀਏ, ਸੋ ਉਹ ਰਿਸ਼ਤੇ ਨੇ ਜਿਹੜੇ ਚਾਚੀਆਂ ਤਾਈਆਂ ਦੀ ਗੱਲ ਕਰੀਏ ਜਾਂ ਹੋਰ ਰਿਸ਼ਤੇ ਨੇ ਜਿਹੜੇ, ਉਹ ਰਿਸ਼ਤੇ ਤੁਹਾਨੂੰ ਨਾਲ ਜੋੜਦੇ ਨੇ, ਲੇਕਿਨ ਫਿਰ ਵੀ ਮਾਂ ਦੀ ਘਾਟ ਕਦੇ ਪੂਰੀ ਨਹੀਂ ਹੋ ਸਕਦੀ। ਉਹ ਵੀ ਰਿਸ਼ਤੇ ਇੱਕ ਸਮੇਂ ਤੁਹਾਨੂੰ ਲੱਗਦਾ ਕਿ ਜੇ ਸਾਡੀ ਅੱਜ ਮਾਂ ਹੁੰਦੀ, ਖਾਸ ਕਰ ਜਿਹਦੀ ਜਦੋਂ ਬੇਟੀ ਦੀ ਮਾਤਾ ਦੀ ਡੈਥ ਹੁੰਦੀ ਹੈ ਤਾਂ ਉਹ ਪੇਕੇ ਜਦੋਂ ਆਉਂਦੀ ਹੈ ਨਾ, ਮਾਂ ਨੂੰ ਨਹੀਂ ਦੇਖਦੀ, ਬੜਾ ਮੁਸ਼ਕਲ ਸਮਾਂ ਹੁੰਦਾ। ਖਾਸ ਕਰ ਬੇਟੇ ਬੇਟੀਆਂ ਲਈ ਤਾਂ ਮਾਂ ਹਮੇਸ਼ਾ ਹੀ ਹੁੰਦੀ ਹੈ, ਲੇਕਿਨ ਬੇਟੀ ਦੇ ਲਈ ਬਹੁਤ ਜ਼ਿਆਦਾ ਮੁਸ਼ਕਲ ਸਮਾਂ ਹੁੰਦਾ। ਸਾਡੇ ਵੱਲੋਂ ਜਿਹੜੀ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ, ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਜਿਹੜਾ ਸਥਾਨ ਦੇਣ ਤੇ ਪਰਿਵਾਰ ਨੂੰ, ਜਿਵੇਂ ਮੈਂ ਭਾਣਾ ਮੰਨਣ ਦੀ ਗੱਲ ਕਰਦੇ ਹਾਂ, ਹੌਲੀ ਹੌਲੀ ਆਪਣੇ ਆਪ ਵੱਲ ਆ ਜਾਂਦਾ ਕਿ ਅਸੀਂ ਉਹਨਾਂ ਤੋਂ ਬਿਨਾਂ ਰਹਿਣਾ ਕਿਵੇਂ ਆ, ਕਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਘਾਟ ਨੂੰ ਜਿਹੜਾ ਮਹਿਸੂਸ ਕਰਦੇ ਹੋਏ ਹੌਲੀ ਹੌਲੀ ਉਹਨਾਂ ਨੂੰ ਆਪਣੇ ਦਿਲਾਂ ਦੇ ਵਿੱਚ ਹੀ ਵਸਾ ਕੇ ਵਸਾ ਕੇ ਰੱਖਦੇ ਹਾਂ। ਜਿਹੜੇ ਉਹਨਾਂ ਦੇ ਚੰਗੇ ਕਰਮ ਕੀਤੇ ਨੇ, ਚੰਗੇ ਕਰਮ ਕੀਤੇ ਨੇ, ਉਹਨਾਂ ਨੂੰ ਅਸੀਂ ਹਮੇਸ਼ਾ ਯਾਦ ਕਰਦੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।